Hello guys, welcome to our vlogs. ਠੰਡੀ ਠੰਡੀ ਹਵਾ ਚੱਲ ਰਹੀ ਆ, ਪੱਠੇ ਆਪਾਂ ਵੱਢ ਲਏ ਆ। ਆਹ ਦੇਖੋ, ਆਹ ਹੈਨਾ ਹੁਣੀ ਬੈਠੇ ਆ। ਆਹ ਦੇਖੋ ਜੀ, ਸਾਡੀ ਕੁੱਤੀ ਲਿਬੜੀ ਫਿਰਦੀ, ਦੇਖੋ ਲੈ ਕੀ ਲੱਛਣ ਫੜੇ ਆ ਇਹਦੇ। ਹੈਂ, ਦੇਖੋ ਜੀ, ਉਧਰ ਮਾਤਾ ਜੀ ਮੂੰਗਰੇ ਤੋੜਦੇ ਆ। ਇਹਨਾਂ ਨੂੰ ਬਹੁਤ ਟਾਈਮ ਬਾਅਦ ਚੇਤੇ ਆਇਆ ਵੀ ਸਾਡੇ ਮੂੰਗਰੇ ਵੀ ਲੱਗੇ ਆ। ਦੇਖੋ ਜੀ।
ਦੇਖੇ ਨਹੀਂ ਸੀਗੇ ਧਿਆਨ ਨਾਲ।
ਅੱਗੇ ਮੈਂ ਆਹ ਦੇਖੋ ਕਿੰਨੇ ਮੈਂ ਪੱਠਿਆਂ 'ਚ ਕਿੰਨੇ ਵੱਢ ਦਿੰਦਾ ਸੀਗਾ। ਅੱਗੇ ਮੈਂ 3-4 ਦਿਨ ਹੋ ਗਏ ਮੂੰਗਰੀ ਸਿੱਟੀ ਜਾਂਦਾ ਮੈਂ ਪਸ਼ੂਆਂ ਨੂੰ। ਆਹ ਚਿੱਟੇ ਫੁੱਲ ਮੂੰਗਰਿਆਂ ਦੇ ਲੱਗੇ ਆ, ਇਹਨਾਂ ਨੂੰ ਹੁਣ ਚੇਤੇ ਆ ਗਿਆ ਵੀ ਮੂੰਗਰੇ ਵੀ ਲੱਗੇ ਆ। ਦੇਖੋ ਜੀ, ਦਿਖਾ ਦਿੰਦੇ ਕਲੋਜ਼।
ਨਹੀਂ, ਅੱਗੇ ਖਾਧੇ ਸੀਗੇ, ਹੁਣ ਨਿੱਤ ਥੋੜੀ ਖਾਧੇ ਜਾਂਦੇ ਆ, ਕਦੇ ਕਦੇ ਖਾਵਾਂ। ਹੁਣ ਮੈਂ ਆਪਣੀ ਸਹੇਲੀਆਂ ਨੂੰ ਦੇ ਦੂੰਗੀ, ਵੰਡ ਦੂੰਗੀ। ਤੇ ਹੁਣ ਤਾਂ ਤੋੜਦੀ ਆਂ, ਪੱਕੀ ਜਾਂਦੇ ਆ ਤੇ ਮੇਰੀ ਸਹੇਲੀਆਂ ਖੁਸ਼ ਹੋ ਜਾਣਗੀਆਂ। ਥੋੜੇ ਜਿਹੇ ਮੈਂ ਆਪ ਬਣਾ ਲੂੰਗੀ।
ਹੋਰ ਸੁਣਾਓ ਗਾਇਸ, ਮੂੰਗਰੇ ਖਾ ਲਓ ਗਾਇਸ। ਉਧਰ ਨਿੰਬੂ ਲੱਗੇ ਆ, ਹਜੇ ਇਹਨਾਂ ਨੂੰ ਨਿੰਬੂ ਨਹੀਂ ਦਿਸੇਗਾ, ਗਰਮੀਆਂ 'ਚ ਦਿਸਣਗੇ ਇਹਨਾਂ ਨੂੰ ਨਿੰਬੂ। ਜਦੋਂ ਗਰਮੀ ਲੱਗੀ ਨਾ ਇਹਨਾਂ ਨੇ ਫਿਰ ਨਿੰਬੂ ਕਹਿਣਗੇ, ਨਿੰਬੂ ਪਾਣੀ ਬਣਾ ਦਿਓ। ਹਜੇ ਹੁਣ ਲੱਗੇ ਆ, ਉਵੇਂ ਤੋੜਦੇ ਨਹੀਂ ਹੁਣ। ਆਹ ਦੇਖੋ ਨਾਲ ਮੂੰਗਰਿਆਂ ਦਾ ਬੂਟਾ ਲੱਗਾ, ਸੱਚ ਮੂੰਗਰੇ ਬੂਟਾ ਕਹੀ ਜਾਣਾ। ਦੇਖੋ ਗਾਇਸ, ਹਵਾ ਚੱਲ ਰਹੀ ਠੰਡੀ ਠੰਡੀ, ਸਾਰਾ ਗੱਲਬਾਤ ਹੋਈ ਪਈ ਆ। ਵੈਦਰ ਬਹੁਤ ਘੈਂਟ ਆ, ਪਰ ਕਈ ਥਾਵੇਂ ਗੜੇਮਾਰੀ ਹੋ ਚੁੱਕੀ ਆ, ਫਸਲਾਂ ਦਾ ਨੁਕਸਾਨ ਹੋ ਗਿਆ। ਆਹ ਦੇਖੋ, ਆਹ ਦੇਖੋ, ਸਹੀ ਮੌਸਮ ਦਾ ਲਾਹਾ ਤਾਂ ਆਹ ਤੱਕਦੇ ਆ, ਦੇਖੋ ਕਿਵੇਂ ਬੈਠੇ ਆ। ਆਹ ਤਾਂ ਬਾਹਲੀ ਵੀ ਤੱਕਦੀ ਆ, ਇਹਨੂੰ ਕੋਈ ਫਿਕਰ ਨਾ ਫਾਕਾ। ਬਸ ਇਹਨੂੰ ਹੁਣ ਜਾ ਕੇ ਨਵਾਉਣਾ ਪੈਣਾ ਵਾ, ਪਤਾ ਵੀ ਨਵਾ ਦੇਣਗੇ। ਆਹ ਦੇਖ, ਆਹ ਹਜੇ ਠੀਕ ਆ, ਉਹ ਬਾਹਲੀ ਲਿਬੜਦੀ ਆ ਜਦੋਂ ਘੁੰਮਦੀ ਆ। ਆਹ ਫਿਰ ਇਹ ਠੀਕ ਆ, ਇਹਦੇ ਪਾ ਪੈਰ ਲਿਬੜਦੇ, ਪੈਰ ਹੀ ਧੋਣੇ ਪੈਂਦੇ, ਬਾਹਲਾ ਨਹੀਂ ਕੁਛ ਕਰਨਾ ਪੈਂਦਾ। ਦੇਖੋ।
ਇਹ ਥੋੜੀ ਜਿਹੀ ਉਹਦੇ ਮਗਰ ਲੱਗ ਜਾਂਦੀ ਹੈ।
ਹਾਂ, ਉਹ ਦੇਖੋ ਗਾਇਸ।
ਉਹਦੇ ਮਗਰ ਲੱਗਦੀ ਹੈ।
ਉਹਦੀ ਅੱਗੇ ਤੁਹਾਨੂੰ ਵੀਡੀਓ ਪਾਵਾਂਗੇ ਕੀ ਕੁਛ ਕਰਦੀ ਆ, ਟੋਏ ਪੱਟਦੀ ਆ ਇਹ।
ਸੋਫਿਆਂ ਤੇ ਪੈਣ ਲਾਤਾ।
ਹਾਂ, ਆਹ ਸਾਰੀ ਆਦਤਾਂ ਵਿਗਾੜਦੀ ਆ ਸਾਡੀ ਕੁੱਤੀ ਇਹਦੀਆਂ ਵੀ। ਉਹ ਸਾਡਾ ਲਸਣ ਲੱਗਾ, ਨਾਲ ਹੀ ਗੰਢੇ ਲਾਤੇ। ਅੱਧਾ ਸਿਆਲ ਲੰਘ ਗਿਆ, ਫੇਰ ਇਹਨਾਂ ਨੇ ਗੰਢੇ ਲਾਏ, ਉਹ ਵੀ ਮੈਂ ਲਾਤੇ, ਠੀਕ ਆ, ਨਹੀਂ ਨਹੀਂ ਨਾ ਇਹਨਾਂ ਨੂੰ। ਉਹ ਦੇਖੋ ਗੋਭੀ ਲੱਗੀ ਹੋਈ, ਗੋਭੀ ਪੁੰਗਰ ਗਈ, ਇਹਨਾਂ ਨੇ ਗੋਭੀ ਦਾ ਅਚਾਰ ਹੀ ਨਹੀਂ ਪਿਆ ਗਾ। ਇਹ ਮੇਰੇ ਹਿਸਾਬ ਨਾਲ ਇਹਨਾਂ ਨੇ ਤਿੰਨ ਚਾਰ ਵਾਰੀ ਹੋ ਗਿਆ, ਤਿੰਨ ਚਾਰ ਵਾਰੀ ਇਹਨਾਂ ਨੇ ਗੋਭੀ ਵਾਲੀ ਤੇ ਉਹ ਮੈਂ ਆਪ ਮੇਰੇ ਹੱਥੀਂ ਮੈਂ ਆਪ ਬਸ ਹੁਣ ਸਿੱਟਿਆ ਗਲੀ ਹੋਈ, ਗਲੀ ਨਹੀਂ ਜਿਵੇਂ ਕਹੀਏ ਠੀਕ ਸੀਗੀ, ਪਰ ਕਹਿੰਦੇ ਅਚਾਰ ਲਈ ਨਹੀਂ ਸਹੀ ਸੀ, ਤਾਂ ਕਿ ਉਹ ਦੇਖੋ।
ਮੈਨੂੰ ਵਧੀਆ ਨਹੀਂ ਲੱਗੀਗਾ, ਮੈਨੂੰ ਜੀ ਨਹੀਂ ਕੀਤਾ ਐਤਕੀਂ ਅਚਾਰ ਪਾਉਣ ਨੂੰ, ਪਤਾ ਨਹੀਂ।
ਨਾ ਐਤਕੀਂ ਗਾਜਰਾਂ ਦਾ ਅਚਾਰ ਪਾਇਆ ਵਾ।
ਅੱਗੇ ਵੀ ਸੱਟ ਕੇ ਆ, ਵਾਲੀ ਵੀ ਸੀ ਗੋਭੀ, ਉਹ ਵੀ ਮੈਂ
ਗੋਭੀ ਇੰਨੀ ਘਰੇ ਆਉਂਦੀ ਹੁੰਦੀ ਸੀਗੀ ਵੀ ਕਦੇ ਰੋਜ਼ ਇੱਕ ਇੱਕ ਹਫ਼ਤੇ 'ਚ ਤਾਂ ਅਸੀਂ ਲਗਾਤਾਰ ਗੋਭੀ ਖਾਧੀ ਆ।
ਬਈ ਮਿਲਦਿਆਂ ਨੇ ਗੱਲਾਂ।
ਤੁਸੀਂ ਲਾ ਲਓ ਹਿਸਾਬ।
ਮਿਲਦੇ ਦੀ ਨਹੀਂ ਗੱਲਾਂ। ਫਿਰ ਕਦੇ ਪਕੌੜੇ ਗੋਭੀ ਵਾਲੇ, ਕਦੇ ਆਹ ਖਾ ਲਏ ਕਿ ਸਬਜ਼ੀ ਖਾ ਲਓ। ਹੁਣ ਅਚਾਰ ਬਣਾਇਆ ਹੈ ਕੱਲੀ ਗੋਭੀ ਦਾ, ਗਾਜਰ ਗੁਜਰ ਇਹਨਾਂ ਕੁਛ ਨਹੀਂ ਕੀਤੇ। ਗਾਜਰਾਂ ਹੀ ਮੈਂ ਤਿੰਨ ਚਾਰ ਵਾਰੀ ਮੈਂ ਪੱਟੀਆਂ। ਮਸਾਂ ਕਹਿ
ਪੱਟ ਕੇ ਨਹੀਂ ਦਿੱਤੀਆਂ ਇਹਨੇ। ਮਸਾਂ 3-4 ਦਿਨ ਹੋ ਗਏ, ਰਾਜਵੀਰ ਗਾਜਰ ਪੱਟ ਦੋ, ਗਾਜਰ। ਇਹਨੇ ਮੈਨੂੰ ਪੱਟੀਆਂ ਨਹੀਂ, ਕੱਲੀ ਗੋਭੀ ਸੀ, ਗੋਭੀ ਮੈਂ ਪਾ ਕੇ, ਇਹਨੇ ਗਾਜਰਾਂ ਮੈਨੂੰ ਪੱਟ ਕੇ ਤੇ ਇਹਦੀ ਗੱਲ।
ਨਹੀਂ, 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 ਮੈਂ ਤਿੰਨ ਵਾਰੀ ਪੱਟੀਆਂ ਗਾਜਰਾਂ ਤੇ ਪੂਰਾ ਟੋਕਰਾ ਭਰਿਆ ਹੋਇਆ, ਐ ਨਹੀਂ ਗਾ ਵੀ ਅੱਧ ਪਚੱਧੀਆਂ। ਇੱਕ ਵਾਰੀ ਕਹਿ ਕਹਾ ਕੇ ਇਹਨਾਂ ਦਾ ਮਸਾਂ ਸਬਜ਼ੀ ਬਣਾਈ। ਨਾ ਇਹਨਾਂ ਨੇ ਸਬਜ਼ੀ ਬਣਾਉਂਦੇ ਆ, ਹੋਰ ਹੀ ਦਾਲਾਂ ਦੂਲਾਂ ਪਤਾ ਨਹੀਂ। ਚੱਲ ਉਹ ਬਾਪੂ ਕਰਕੇ ਦਾਲ ਬਣਾਉਣੀ ਪੈਂਦੀ ਸਾਨੂੰ, ਉਹ ਚੱਲ ਵੱਖਰੇ ਆ। ਨਾ ਇਹਨਾਂ ਨੇ ਸਬਜ਼ੀ ਬਣਾਈ। ਗਾਜਰਾਂ ਦੀ ਸਬਜ਼ੀ ਤਾਂ ਮੈਂ ਕਹਿੰਦਾ ਮਸਾਂ ਦੋ ਵਾਰੀ ਬਣਾਈ ਸਿਆਲਾਂ ਨਾਲ ਘਰ ਦੀਆਂ ਗਾਜਰਾਂ।
ਨਹੀਂ, ਸਬਜ਼ੀ ਮੈਂ ਤਾਂ ਨਹੀਂ ਬਣਾਈ ਹੈਗੀ, ਅਸੀਂ ਜਾਣਾ ਸੀ ਵਿਆਹ, ਮੈਂ ਕੱਪੜੇ ਸਿਉਣੇ ਸੀਗੇ, ਤਾਂ ਕਰਕੇ ਮੈਨੂੰ ਵਿਆਹ ਦੀ ਬਹੁਤ ਉਹ ਸੀਗੀ ਤੇ ਤਾਂ ਕਰਕੇ ਨਹੀਂ ਮੈਂ ਗਾਜਰ ਸਬਜ਼ੀ ਮੈਥੋਂ ਬਣੀ। ਮੈਥੋਂ ਜਿਹੜਾ ਕੁਝ ਬਣਿਆ ਮੈਂ ਤਾਂ ਉਦੋਂ ਫਟਾਫਟ ਬਣਾਤਾ।
ਨਹੀਂ, ਨਾ ਇਹਨਾਂ ਨੇ ਗਾਜਰਾਂ ਫਿਰ ਮਹਾ ਇੱਕ ਮੈਂ ਕਿਹਾ 2 ਦਿਨ ਹੋ ਗਏ ਪਈਆਂ, ਨਾਲੇ ਤਾਜ਼ੀਆਂ ਗਾਜਰਾਂ ਪੱਟੀਆਂ ਸੀ, ਆਪ ਹੱਥੀਂ ਧੋਤੀਆਂ। ਇਹਨਾਂ ਨੇ ਫਿਰ ਉਹ ਬਣਾਏ ਨਹੀਂ ਕੋ, ਮੈਂ ਫਿਰ ਚੱਕ ਕੇ ਪਸ਼ੂ ਨੂੰ ਛੱਡ ਤਾ, ਮੈਂ ਕਿਹਾ ਤੁਸੀਂ ਤਾਂ ਖਾਓ। ਹੁਣ ਮੂੰਗਰੇ ਵਾਲਾ ਸੇਮ ਹਾਲ ਆ, ਹੁਣ ਮੂੰਗਰੇ ਮੂੰਗਰੇ ਹੋਏ ਪਏ ਆ। ਹੁਣ ਮੂੰਗਰੇ ਉਵੇਂ ਹੀ ਕਰੀ ਜਾਂਦੇ ਆ। ਉਹ ਦੇਖੋ ਉਧਰ ਮੂੰਗਰੇ ਦੇ ਬੂਟੇ ਐਤਕੀਂ ਬਹੁਤ ਲੱਗਿਆ ਮੂੰਗਰੇ, ਗੋਭੀ। ਆਪਾਂ ਪੱਠਿਆਂ ਦੀ ਪੰਡ ਚੱਕ ਲਈ, ਪਰ ਵਲੌਗ ਨਹੀਂ ਛੱਡਣਾ। ਵਲੌਗ ਦਾ ਜਿਹੜਾ ਕੀੜਾ ਵਾ, ਹੁਣ ਜਿਉਂਦਾ ਰੱਖਣਾ। ਹੁਣ ਉਹ ਮਾਤਾ ਹੁਣੀ, ਮਾਤਾ ਦਾਤੀ ਚੱਕ ਲਈ। ਹੁਣ ਆ ਕੁੱਤੇ ਬਾਹਰ ਨਾਲ ਦੇ ਤੁਰੇ ਫਿਰਦੇ ਆ, ਇਹਨਾਂ ਨੂੰ ਕੰਮ ਕੋਈ ਨਹੀਂ। ਆਹ ਦੇਖੋ, ਪੈਰਾਂ 'ਚ ਵੱਜੀ ਜਾਂਦੇ, ਐ ਨੀ ਗਾਂਹ ਪਿਛਾਂਹ ਹੋ ਜੀਗੇ। ਲੈ, ਇੱਕ ਮਗਰ ਆਉਂਦੀ ਆ।
ਚਲੋ ਜੀ, ਠੀਕ ਆ ਜੀ, ਮਿਲਦੇ ਆ ਆਪਾਂ ਅਗਲੇ ਬਲੌਗ 'ਚ। ਤੁਸੀਂ ਦੱਸਿਓ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।